ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਹੋ ਗਿਆ ਰੈਡੀ ਸਟੈਡੀ ਤੇ ਮੰਮੀ ਨੂੰ ਲਿਆ ਕੇ ਦੇਣੇ ਆ ਮੈਂ ਅੱਜ ਬੂਟ ਡਾਕਟਰ ਸੋਲ ਵਾਲੇ, ਹਨਾ ਮੰਮੀ? ਡਾਕਟਰ ਸੋਲ ਵਾਲੇ ਮੰਮੀ ਨੂੰ ਲਿਆ ਕੇ ਦੇਣੇ ਆਪਾਂ ਅੱਜ ਬੂਟ। ਮੰਮੀ ਕਹਿੰਦੀ ਵੀ ਭਾਈ ਮੈਂ ਬੂਟ ਪਾਉਣੇ ਨੇ। ਠੀਕ ਹੈ, ਕਿਆ ਲੱਭ ਰਹੇ? ਝਾਂਜਰਾਂ ਕਾਲੀਆਂ ਹੋ ਜਾਂਦੀਆਂ ਨੇ ਝਾਂਜਰਾਂ, ਸਾਡੇ ਤਾਂ ਝਾਂਜਰਾਂ ਬਾਹਲੀਆਂ ਕਾਲੀਆਂ ਹੁੰਦੀਆਂ ਨੇ ਨਾਲੇ ਦੇ ਪਾਣੀ ਕਰਕੇ ਅਸੀਂ ਚਾਂਦੀ ਨਹੀਂ ਪਾ ਸਕਦੇ, ਸਾਨੂੰ ਚਾਂਦੀ ਮਾਫਕ ਹੀ ਨਹੀਂ ਹੈਗੀ।
ਹਾਂ, ਨਾਲੇ ਦੇ ਪਾਣੀ। ਲੈ, ਮੈਨੂੰ ਤਾਂ ਟੈਨਸ਼ਨ ਹੋ ਜਾਂਦੀ ਹੈ, ਮੈਂ ਕਿਹਾ ਕਿੱਥੇ ਤਾਂ
ਚਲੋ ਬਈ, ਚਲੋ ਬਈ ਗਾਈਸ, ਤੇ ਆਪਾਂ ਚੱਲੇ ਆ ਹੁਣ ਕੰਮ ਤੇ, ਠੀਕ ਹੈ ਜੀ, ਕਿਉਂਕਿ ਪਹਿਲਾਂ ਅੱਜ ਮੈਂ ਜਾਣਾ ਗੁਰਦੁਆਰਾ ਅੜੀਸਰ ਸਾਹਿਬ, ਠੀਕ ਆ, ਉੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਮੈਂ ਜਾਊਂਗੀ ਆਪਦੇ ਕੰਮ ਤੇ।
ਅੜੀ ਸਾਹਿਬ ਜਾਣਾ ਅੱਜ?
ਹਾਂਜੀ ਮੰਮਾ, ਬਹੁਤ ਟਾਈਮ ਹੋ ਗਿਆ ਮੱਥੇ ਨਹੀਂ ਟੇਕਿਆ ਗੁਰਦੁਆਰਾ ਸਾਹਿਬ, ਟਾਈਮ ਟੂ ਟਾਈਮ।
ਹਜੇ ਮੇਰਾ ਜੀ ਕਰਦਾ ਸੀਗਾ, ਮੈਂ ਕਿਹਾ ਗੁਰਪੁਰਬ ਆ, ਮੈਂ ਕਿਹਾ ਮੈਂ ਜਾ ਆਉਂਦੀ ਨਾਲ।
ਹਾਂ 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 ਜਾ ਆਓ, ਜਾ ਆਉਂਦੇ ਫਿਰ।
ਕਿਹਦੇ ਨਾਲ ਜਾ ਕੇ ਆਵਾਂ?
ਹਾਂ ਵੀ ਆ, ਕਿਹਦੇ ਨਾਲ ਜਾ ਕੇ ਆਵਾਂ? ਹੱਥ ਨੇ ਵਗ ਜਾਓ ਦੀਦੀ ਹੋਰਾਂ ਨਾਲ। ਹੈਂ?
ਹੁਣ ਕੀ ਭਾਲਦੀ ਹੈ?
ਆ ਭਾਲਦੀ ਸੀ ਮੱਥਾ ਟੇਕਣ ਨੂੰ, ਸਿਰ ਤਾਂ ਸਿਰ ਢੱਕਣ ਨੂੰ ਭਾਲਿਆ। Okay mom, bye bye.
ਤਾਂ ਹੀ ਲੇਟ ਹੋ ਜਾਂਦੀ ਹੈ ਵੀ ਮੈਂ ਉੱਥੇ ਜਾਣਾ।
Yes yes, ਅੱਜ ਮੈਂ ਤਾਂ ਹੀ ਲੇਟ ਜਾ ਰਹੀ ਹੂੰ ਕਿਉਂਕਿ ਮੈਂ ਗੁਰਦੁਆਰਾ ਸਾਹਿਬ ਜਾਣਾ ਹੈ। ਕਿਵੇਂ?
ਅੱਜ ਬੜਾ ਜੀ
ਲਓ ਵੀ ਆਪਾਂ ਗੁਰਦੁਆਰਾ ਸਾਹਿਬ ਆ ਗਏ ਸੀਗੇ ਅੜੀਸਰ ਸਾਹਿਬ ਤੇ ਮੱਥਾ ਟੇਕ ਲਿਆ। ਲਓ ਬਈ ਗਾਈਸ, ਬੁਟੀਕ ਤੇ ਆ ਕੇ ਚਾਹ ਦਾ ਕੱਪ ਚੱਕ ਲਿਆ ਤੇ ਸੂਟ ਵੀ ਨਵੇਂ ਨਵੇਂ ਤਿਆਰ ਹੋਏ ਪਏ ਨੇ ਭੇਜਣ ਵਾਲੇ। ਤੇ ਇੱਧਰ ਮੇਰੇ ਕਸ਼ਮੀਰੀ ਸੂਟ ਆ ਗਏ ਨੇ ਬਈ, ਆਰੀ ਵਰਕ ਕਰਵਾਇਆ ਆਪਾਂ, ਦੋ ਡਿਜ਼ਾਈਨ ਤਿਆਰ ਕੀਤੇ ਨੇ ਤੇ ਉਹਨਾਂ ਦੀਆਂ ਫੋਟੋ ਵੀਡੀਓਜ਼ ਕੱਲ੍ਹ ਤੱਕ ਆ ਜਾਣਗੀਆਂ। ਪ੍ਰਾਈਸ ਬਿਲਕੁਲ ਰੀਜ਼ਨੇਬਲ ਰੱਖਿਆ ਹੋਇਆਗਾ। ਇੱਕ ਦਾ ਸਟੋਲ ਪਲੇਨ ਹੈ ਤੇ ਇੱਕ ਦੇ ਮੈਂ ਸਾਰੇ ਸਟੋਲ ਦੇ ਉੱਪਰ ਵਰਕ ਕਰਵਾਇਆਗਾ, ਆਰੀ ਵਰਕ, ਠੀਕ ਹੈ। ਲਿਮਟਿਡ ਜਿਹਾ ਸਟਾਕ ਹੋਊਗਾ, ਸਿਰਫ ਲਿਮਟਿਡ ਜਿਹਾ ਬਸ, ਜਿਹਨੇ ਲੈਣਾ ਹੋਇਆ ਲੈ ਸਕਦੇ ਹੋ, ਠੀਕ ਹੈ ਜੀ। ਤੇ ਜਿਹਨੇ ਨਹੀਂ ਲੈਣਾ ਨਾ ਲਿਓ ਬਈ, ਮਰਜ਼ੀ ਹੈ ਤੁਹਾਡੀ। ਲਓ ਬਈ ਗਾਈਸ, ਆਪਾਂ ਪਹੁੰਚ ਗਏ ਸੀਵੀ ਐਂਡ ਸਿਟੀ ਸ਼ੂਜ਼ ਤੇ ਅੱਜ ਮੇਰੀ ਸ਼ਾਪ ਤੇ ਆ ਰਹੇ ਆ ਰਣਜੀਤ ਤੇ ਮਨਪ੍ਰੀਤ, ਐਕਟਿੰਗ ਗਰਲ, ਐਕਟਿੰਗ ਗਰਲ ਉਹ ਆ ਰਹੇ ਆ ਆਪਣੀ ਸ਼ਾਪ ਤੇ ਅੱਜ। ਤੇ ਆਪਾਂ ਨਿਊ ਆਰਟੀਕਲ ਲੈ ਕੇ ਆਏ ਆਂਗੇ, ਜਲਦੀ ਤੁਹਾਡੇ ਸਾਹਮਣੇ ਆਪਾਂ ਦਿਖਾਵਾਂਗੇ। ਬ੍ਰਾਈਡਲ ਆਰਟੀਕਲ ਆ ਗਏ ਮੇਰੇ ਕੋਲ, ਮੇਰੀ ਸ਼ਾਪ ਤੇ ਆ ਕੇ ਵਿਜ਼ਿਟ ਕਰੋ ਵੱਧ ਤੋਂ ਵੱਧ, ਹੰਡਿਆਇਆ ਰੋਡ ਬਰਨਾਲਾ, ਆਪੋਜ਼ਿਟ ਡੀ ਮਾਰਟ, ਠੀਕ ਆ। ਬਹੁਤ ਸੋਹਣੇ ਸੋਹਣੇ ਬ੍ਰਾਈਡਲ ਆਰਟੀਕਲ ਆਏ ਆ, ਸਲੀਪਰ ਟਾਈਪ ਵੀ ਆਏ ਆ, ਠੀਕ ਹੈ, ਪੈਨਸਲ ਹੀਲ ਆਈ ਆ। ਉਹ ਵਾਲੇ ਆਰਟੀਕਲ ਜਿਹੜੇ ਤੁਹਾਨੂੰ ਵਾਕ ਵਾਲੇ ਸ਼ੋਰੂਮ ਤੇ ਬੱਤੀ ਸੌ, ਪੈਂਤੀ ਸੌ, ਪੱਚੀ ਸੌ, ਚਾਰ ਹਜ਼ਾਰ ਦੀ ਰੇਂਜ ਵਾਲੇ ਮੇਰੇ ਕੋਲ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਮਿਲ ਜਾਣਗੇ, ਠੀਕ ਹੈ। ਉਹ ਵਾਲੇ ਆਰਟੀਕਲ ਮੇਰੇ ਕੋਲ ਆ ਚੁੱਕੇ ਆ, ਠੀਕ ਹੈ। ਇੱਕ ਮੈਂ ਆਰਟੀਕਲ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਆਹ ਵਾਲਾ ਆਰਟੀਕਲ ਹੈ ਜੀ, ਠੀਕ ਹੈ, this one, ਉਹਦੀ ਪ੍ਰਾਈਸ ਹੀ ਨਹੀਂ ਲਾਇਆ। ਵਾਓ ਨਾਈਸ, ਦੱਸੋ ਤਾਂ ਸਹੀ, ਮੈਂ ਦੱਸਣਾ ਗਾ ਯਾਰ।
ਮੈਂ ਪਹਿਲਾਂ ਕਹਿ ਕੇ ਹਟੀ ਸੀਗੀ, ਮੈਂ ਕਿਹਾ ਵੀ ਮਨਪ੍ਰੀਤ ਨੇ ਤੇ ਰਣਜੀਤ ਨੇ ਆਉਣਾ ਹੈਗਾ। Ranjit, why are you so shy shy?
ਕਿਉਂ?
ਉਹੀ ਉਹੀ ਹੋ ਜਾਂਦਾ ਦੀਦੀ ਕਦੇ ਕਦੇ।
ਆ ਦੇਖੀ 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 ਦੇਖੀ, ਰਣਜੀਤ ਦਾ ਮੂੰਹ ਦੇਖੀ, ਸੰਗ ਰਿਹਾ ਦੇਖੀ।
ਸੰਗ ਰਹੇ ਆ ਸੰਗ।
ਆਰਸੀ ਸੰਗ ਦੇਖਿਆ ਐਸੀ ਕਿਉਂ ਸੰਗ?
ਨਾ ਮੈਂ ਕਿਉਂ ਸੰਗਣਾ?
ਸਾਡਾ ਕਹਿੰਦੇ ਸਾਡਾ ਮੁੰਡਾ ਨਹੀਂ ਲੱਭਣ ਡਿਆ, ਮੁੰਡਾ ਆ ਬੈਠਾ ਬੁਟੀਕ ਤੇ।
ਮੁੰਡਾ ਨਹੀਂ ਲੱਭਣ ਡਿਆ।
ਹਾਂ, ਗੋਰਾ ਹੋ ਗਿਆ ਗੋਰਾ।
ਇਹ ਦੀਦੀ ਉਹਨਾਂ ਨੇ ਉਹ ਲਾਤਾ ਮੇਰੇ ਉਹ।
ਕੁਛ ਨਹੀਂ ਲਾਇਆ, ਮੋਇਸਚਰਾਈਜ਼ਰ ਲਾਤਾ। ਉਹੀ ਕਹੀ ਜਾਂਦੇ ਮੇਰੇ ਮੂੰਹ ਤੇ ਲਾਤਾ, ਮੇਰੇ ਮੂੰਹ ਤੇ ਲਾਤਾ।
ਤੂੰ ਕਿਵੇਂ ਅੱਜ ਬਿੱਲੀ ਬਣੀ ਫਿਰਦੀ ਹੈ? ਬਿੱਲੀ
ਅੱਜ ਮੈਂ ਬਿੱਲੀ ਵਾਲਾ ਹੇਅਰ ਸਟਾਈਲ ਕਰੀ ਫਿਰਦੀ ਆ।
ਹੈ, ਬਿੱਲੀ ਬਣੀ ਫਿਰਦੀ ਹੈ ਬਿੱਲੀ। ਸਤਿ ਸ਼੍ਰੀ ਅਕਾਲ। ਬਣਾ ਲਿਆ ਈ ਤੂੰ ਗਰਾਰਾ? ਆ ਗਈ ਟਾਈਮ ਨਾਲ, ਤੂੰ ਗਰਾਰਾ ਬਣਾ ਲਿਆ ਈ। ਬ੍ਰਾਈਡਲ ਗਰਾਰਾ ਹੈ, ਬ੍ਰਾਈਡਲ ਗਰਾਰਾ। Wow, nice, so nice, so nice, so nice. ਬੜਾ ਅੱਛਾ ਹੈ, ਬੜਾ ਪਿਆਰਾ ਹੈ। ਲਓ ਵੀ, ਅੱਜ ਅਸੀਂ ਨਵੇਂ ਜਿੰਨੇ ਵੀ ਆਰਟੀਕਲ ਆਏ ਆ ਸਾਰੇ ਡਿਸਪਲੇ ਕਰਨ ਲੱਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਕਾਫੀ ਜ਼ਿਆਦਾ ਤੁਹਾਡੇ ਡੀਐਮ ਆ ਰਹੇ ਸੀਗੇ ਵੀ ਬੱਚਿਆਂ ਦੇ ਸ਼ੂਜ਼ ਕੋਈ ਇੰਪੋਰਟਡ ਸ਼ੂ ਹੋਵੇ, ਬਿਲਕੁਲ ਲਾਈਟ weight ਹੋਵੇ, ਠੀਕ ਹੈ, ਬ੍ਰਾਂਡਡ ਆਰਟੀਕਲ, ਤੇ ਉਹ ਆਪਾਂ ਅੱਜ ਲੈ ਕੇ ਆਏ ਹਾਂ ਜੀ। ਇੱਕ ਤਾਂ ਲੈ ਕੇ ਆਏ ਹਾਂ ਬॉयਜ਼ ਦਾ ਆਰਟੀਕਲ, ਤੁਸੀਂ ਚੈੱਕ ਕਰ ਸਕਦੇ ਹੋ ਲੁੱਕ, ਬਹੁਤ ਪ੍ਰੀਮੀਅਮ ਕੁਆਲਿਟੀ ਬ੍ਰਾਂਡਡ ਆਰਟੀਕਲ ਆ, ਬਹੁਤ ਜ਼ਿਆਦਾ ਲਾਈਟ weight, ਠੀਕ ਹੈ। ਤੇ ਇੱਕ ਆਪਾਂ ਸਪੈਸ਼ਲ ਲੈ ਕੇ ਆਏ ਹਾਂ ਕੁੜੀਆਂ ਵਾਸਤੇ, ਗਰਲਜ਼। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਸ਼ੂ ਆ। ਸ਼ੂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਲਾਈਟ weight। ਤੇ ਇਹਦੇ ਵਿੱਚ ਜਿਹੜੇ ਸਾਈਜ਼ ਅਵੇਲੇਬਲ ਨੇ, ਠੀਕ ਆ, ਇਹਦੇ ਵਿੱਚ ਹੈਗੇ ਜੀ ਇੱਕੀ, ਬਾਈ, ਚੌਵੀ ਤੇ ਪੱਚੀ ਸਾਈਜ਼, ਠੀਕ ਆ। ਆਹ ਵਾਲੇ ਆਰਟੀਕਲ ਦੇ ਵਿੱਚ ਮਤਲਬ ਇੱਕ ਸਾਲ ਤੋਂ ਲੈ ਕੇ, ਠੀਕ ਹੈ, ਢਾਈ ਸਾਲ ਦੇ ਬੱਚੇ ਤੱਕ ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲ ਜੂ। ਤੇ ਜਿਹੜਾ ਆਹ ਵਾਲਾ ਸ਼ੂ ਆ ਜੀ, ਇਹ ਆਪਣੇ ਕੋਲ ਹੈਗਾ ਸਤਾਈ, ਅਠਾਈ, ਉਨੱਤੀ, ਤੀਹ, ਠੀਕ ਹੈ। ਮਤਲਬ ਤੁਹਾਨੂੰ ਇਹ ਵਾਲਾ ਸ਼ੂ ਦੋ ਸਾਲ ਦੇ ਬੱਚੇ ਤੋਂ ਲੈ ਕੇ, ਠੀਕ ਆ, ਤਿੰਨ ਚਾਰ ਸਾਲ ਦੇ ਬੱਚੇ ਤੱਕ ਤੁਹਾਨੂੰ ਇਹ ਵਾਲਾ ਸ਼ੂ ਆ ਜਿਹੜਾ ਮਿਲ ਜੂਗਾ। ਆ ਗਿਆ ਜੀ ਸਪੈਸ਼ਲ ਫॉर ਬॉयਜ਼, ਆ ਗਿਆ ਜੀ ਸਪੈਸ਼ਲ ਫॉर ਗਰਲਸ। ਜਿੱਦਾਂ ਕਿ ਵੈਡਿੰਗ ਸੀਜ਼ਨ ਆ ਰਿਹਾ, ਆਪਾਂ ਨੂੰ ਇਦਾਂ ਹੁੰਦਾ ਵੀ ਸ਼ੂ ਇਹੋ ਜਿਹਾ ਹੋਵੇ ਵੀ ਜਿਹੜਾ ਆਪਣਾ ਬੱਚਾ ਪੈਰ ਦੇ ਵਿੱਚੋਂ ਨਾ ਉਤਾਰੇ, ਵਧੀਆ ਕੰਫਰਟੇਬਲ ਹੋਵੇ, ਲਾਈਟ weight ਹੋਵੇ, ਬਟ ਸ਼ੂ ਹੋਵੇ ਇੰਪੋਰਟਡ, ਪਤਾ ਲੱਗੇ ਵੀ ਹਾਂ ਕੋਈ ਇੰਪੋਰਟਡ ਆਰਟੀਕਲ ਪਾਇਆਗਾ। ਤਾਂ ਦੋਨੇ ਹੀ ਇੰਪੋਰਟਡ ਆਰਟੀਕਲ ਨੇ। ਪ੍ਰਾਈਸ ਦੀ ਗੱਲ ਕਰਾਂ, ਬਹੁਤ ਹੀ ਜੈਨੂਅਨ ਜਿਹਾ ਪ੍ਰਾਈਸ ਹੈ ਇਹਨਾਂ ਦਾ, ਠੀਕ ਹੈ। ਬਹੁਤ ਲਾਈਟ weight ਆ, ਬ੍ਰਾਂਡਡ ਆਰਟੀਕਲ ਆ, ਇੰਪੋਰਟਡ ਆਰਟੀਕਲ ਆ, ਪ੍ਰੀਮੀਅਮ ਕੁਆਲਿਟੀ ਆ। ਜਿਨ੍ਹਾਂ ਨੇ ਵੀ ਆਰਡਰ ਕਰਨਾ ਜਲਦੀ ਜਲਦੀ ਆਰਡਰ ਕਰ ਦਿਓ, because ਮੇਰੇ ਕੋਲ ਰੀਸਟਾਕ ਨਹੀਂ ਹੋਣਾ, ਠੀਕ ਹੈ। ਇਹ ਵਾਲੇ ਇੰਪੋਰਟਡ ਆਰਟੀਕਲ ਥੋੜੇ ਹੀ ਆਉਂਦੇ ਹੁੰਦੇ ਆ ਤੇ ਜਲਦੀ ਸੇਲ ਹੋ ਜਾਂਦੇ ਆ। ਮੇਰੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜਣਾ, ਚੁਰਾਨਵੇਂ ਛੇ ਸੰਤਾਲੀ ਜ਼ੀਰੋ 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 ਪੰਜਾਹ, ਚੁਰਾਨਵੇਂ ਛੇ ਸੰਤਾਲੀ ਜ਼ੀਰੋ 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 ਪੰਜਾਹ। ਇਹਦੇ ਉੱਪਰ WhatsApp ਤੇ ਸਕਰੀਨਸ਼ਾਟ ਭੇਜਣਾ ਆਰਟੀਕਲ ਦਾ ਲੈ ਕੇ, ਠੀਕ ਹੈ, ਤੇ ਪ੍ਰਾਈਸ ਕਨਫਰਮ ਕਰਨਾ ਤੇ ਆਪਣਾ ਆਰਡਰ ਕਨਫਰਮ ਕਰਨਾ। Thank you so much guys.
ਲਓ ਬਈ ਗਾਇਜ਼, ਆਪਣੀ ਹੋ ਗਈ ਛੁੱਟੀ ਸੀ ਐਂਡ ਸੇਠੀ ਸ਼ੂਜ਼ ਤੋਂ ਤੇ ਹੁਣ ਆਪਾਂ ਜਾ ਰਹੇ ਆ ਘਰੇ ਮੇਰੇ ਜੁਝਾਰ ਕੋਲ, ਕਿਉਂਕਿ ਜੁਝਾਰ ਘਰੇ ਹੀ ਹੁੰਦਾ। ਸਾਢੇ ਛੇ ਦਾ ਟਾਈਮ ਹੋ ਗਿਆ ਤੇ ਅੱਜ ਮੰਮੀ ਲਈ ਲੈ ਕੇ ਜਾ ਰਹੀ ਹਾਂ ਦੋ ਬੂਟ, ਸ਼ਾਇਦ ਮੰਮੀ ਨੂੰ ਬਹੁਤ ਪਸੰਦ ਆਉਣਗੇ।
ਦੇਖ, ਆਏਂ ਦੇਖ ਦੀਦੀ।
ਹਾਂਜੀ, ਲਓ ਬਈ, ਮੋਟੂ ਕਹਿੰਦਾ ਮੇਰੇ ਕੋਲ ਬਈ ਪਸ਼ਮੀਨੇ ਦਾ ਸੂਟ ਪਿਆ ਵੀ ਇਹ ਹੁਣ ਆਪਾਂ ਸਟਿਚ ਕਰ ਲਈਏ, ਹੁਣ ਪੈ ਜਾਊਗਾ, ਅੱਛਾ ਵੀ ਲੱਗੂਗਾ।
ਹੂੰ ਇਹ ਹੁਣ ਉਹਦੇ ਵਿੱਚ ਪਊਗਾ ਹਨਾ, ਤੇ ਆਹ ਗਲੇ ਤੇ ਆ ਜਾਊਗਾ, ਤੇ ਆਹ ਮੂਰੀ ਤੇ ਨਹੀਂ ਆਪਾਂ ਲਿਆਉਣਾ ਹੈਗਾ ਆਹ ਵਾਲਾ ਹਨਾ, ਕਿਉਂਕਿ ਫਿਰ ਬਲੈਕ ਹੈ ਜਿਹੜੀ ਬਾਟਮ ਕਿਸੇ ਹੋਰ ਨਾਲ ਵੀ, ਔਰ ਨਾਲੇ ਮੂਰੀ ਤੇ ਇਹ ਚੀਜ਼ ਸੋਹਣੀ ਵੀ ਨਹੀਂ ਲੱਗਦੀ।
ਹੂੰ ਠੀਕ ਹੈ ਮੈਮ, ਠੀਕ ਹੈ, ਠੀਕ ਹੈ, ਡਨ,
ਇਹ ਆਪਾਂ ਲੈ ਆਵਾਂਗੇ ਬਾਹਾਂ ਤੇ।
ਠੀਕ ਹੈ।
ਓਕੇ, ਹਾਂ ਹਾਂ ਹਾਂ, ਥੋੜੀ ਜਿਹੀ ਲੰਬੀ ਬਣਾਉਣੇ ਤਾਂ ਕਿ ਆਪਾਂ ਨੂੰ ਕੋਟੀ ਪਾਉਣ ਦੀ ਲੋੜ ਨਾ ਪਵੇ, ਬਸ ਇੱਥੇ ਤੱਕ ਬਣ ਜੇ ਹਨਾ।
ਵੈਲ ਸ਼ੇਪ ਉਵੇਂ ਅੰਬਰੇਲਾ ਜਿਹੜੀ ਬਾਂਹ ਬਣਾਈ ਆ ਉਵੇਂ ਆਪਾਂ ਬਾਂਹ ਬਣਾ। ਠੀਕ ਹੈ, ਡਨ ਡਨ, ਠੀਕ ਹੈ।
ਠੀਕ ਹੈ।
ਕੱਲ੍ਹ ਨੂੰ ਕਿੱਥੇ ਜਾਣਾ ਤੁਸੀਂ? ਕੱਲ੍ਹ
ਕੱਲ ਨੂੰ ਮੈਂ ਜਾਣਾ ਕਿਤੇ ਪਾਠ ਤੇ।
ਤੇ ਕੱਲ੍ਹ ਨੂੰ ਉਹ ਸੂਟ ਦਾ ਆਪਾਂ ਸ਼ੂਟ ਵੀ ਨਹੀਂ ਕੀਤਾ, ਸੁਬਾਹ ਮੈਂ ਉਹ ਸੂਟ ਦਾ ਸ਼ੂਟ ਵੀ ਕਰ ਲੂੰ, ਕਿਉਂਕਿ ਉਹਦੀਆਂ ਫੋਟੋਆਂ ਵੀਡੀਓ ਨਹੀਂ ਕੀਤੀਆਂ।
ਹਾਂ, ਓਕੇ।
ਉਹ ਤੁਸੀਂ ਵੈਡਿੰਗ ਸੀਜ਼ਨ ਲਈ ਆਪਦਾ ਆਰਡਰ ਕਰ ਸਕਦੇ ਹੋ ਗਾਈਸ ਉਹ।
ਹੂੰ ਹਾਂ, ਉਹ ਹੈਂਡ ਵਰਕ ਦਾ ਹਨਾ।
ਹਾਂ, ਕਿਉਂਕਿ ਅਸੀਂ ਤੁਹਾਨੂੰ ਉਦੋਂ ਪ੍ਰੋਪਰ ਸਾਡੇ ਤੋਂ ਫੋਟੋ ਵੀਡੀਓ ਸ਼ੂਟ ਨਹੀਂ, ਉਹਦਾ ਸ਼ੂਟ ਹੀ ਨਹੀਂ ਹੋਇਆ ਸ਼ੂਟ।
ਹਾਂ, ਓਪਨਿੰਗ ਵਾਲਾ, ਹਾਂ, ਇਨੈਗੋਰੇਸ਼ਨ ਵਾਲੇ ਦਿਨ ਦਾ ਸੀਗਾ ਉਹ।
ਹਾਂ, ਇਨੋਗ੍ਰੇਸ਼ਨ ਵਾਲੇ ਦਿਨ ਦਾ ਸੀਗਾ।
ਹੂੰ
ਹੂੰ ਮੈਂ ਥੋੜਾ ਅੜਕ ਕੇ ਜੇ ਬੋਲੀ, ਮੈਨੂੰ ਘੱਟ ਬੋਲਣਾ ਆਉਂਦਾ ਅੰਗਰੇਜ਼ੀ 'ਚ, ਹੱਥ ਤੰਗ ਆਣਾ ਥੋੜਾ ਜਿਹਾ।
ਚਲ ਕੋਈ ਨਾ, ਉਹਦਾ ਅੰਗਰੇਜ਼ੀ ਤੇ ਪੰਜਾਬੀ ਹੋ ਜਾਂਦੀ ਹੈ।
ਮੈਂ ਅੱਜ ਸ਼ਾਪਿੰਗ ਕਰਿਆ ਆ, ਹੂੰ ਦਿਖਾਊਂਗਾ ਫਿਰ ਤੁਹਾਨੂੰ, ਕਰਾ ਕੇ ਲਿਆਉਂਗਾ।
ਹੂੰ ਠੀਕ।
ਇਹ ਮੋਟਾ ਕੱਪੜਾ ਹੈ।
ਹਾਂ, ਇਹਦੀ ਇੱਕ ਇਨਰ ਹੈਗਾ, ਇਹ ਜ਼ਿਆਦਾ ਮੋਟਾ ਗਾ, ਆਪਾਂ ਤੁਲਵੇਂ ਚ ਲਿਆ ਹੈ ਇਹ, ਫਿਰ ਅਹ, ਇੱਕ ਵਾਰਮਰ ਦੀ ਤਰ੍ਹਾਂ ਹਨਾ, ਤੇ ਉਹਦੇ ਤੱਕ ਨਾ ਪੈ ਜਾ ਕਰੂ।
ਹਾਂ,
ਇਹਨੂੰ ਉਵੇਂ ਬਣਾਉਣਾ ਆਪਾਂ ਅੰਡਰ ਸ਼ਰਟ ਵਾਂਗੂ।
ਵੀ ਇੱਕ ਤੋਂ ਅੰਡਰ ਸ਼ਰਟ ਬਣਾ ਦਾਂਗੇ ਤੁਹਾਡੀ ਇਹ।
ਹਾਂ, ਇਹ ਵਾਰਮਰ ਦੀ ਛੋਟਾ ਗਲਾ, ਹਾਂ, ਬਣ ਸਕਦੇ, ਦੇਖ ਲਈ ਤੂੰ ਉਹ ਤੇ ਹਾਂ, ਤੂੰ ਚੈੱਕ ਕਰ।
ਹਾਂ, ਮੈਂ ਦੋ ਬਣ ਜਾਣਗੀਆਂ, ਇੱਕ ਮੇਰੀ ਬਣ ਜੂ, ਇੱਕ ਤੁਹਾਡੀ ਬਣਾ ਦੂੰ, ਇੱਕ ਮੇਰੀ ਬਣਾ ਲੂੰਗੀ, ਦੋ ਬਣਾ ਲਾਂਗੇ, ਦੋ ਸਹੀ ਆ।
ਹਾਂ, ਠੀਕ ਹੈ,
ਬਾਈ, ਆਪਾਂ ਚੱਲਦੇ ਆ ਰਸੋਈ 'ਚ। ਦਾਦੀ ਖਾ ਰਹੀ ਆ ਰੋਟੀ ਸਾਰਿਆਂ ਤੋਂ ਲਾਸਟ ਤੇ।
ਹੋਰ ਹੁਣ ਦਾਦੀ ਨੇ ਸਾਰਿਆਂ ਨੂੰ ਬਣਾ ਕੇ ਖਵਾਈਏ ਪਹਿਲਾਂ।
ਦਾਦੀ, ਤੈਨੂੰ ਭੁੱਖ ਨਹੀਂ ਲੱਗਦੀ?
ਜਦ ਤੁਸੀਂ ਖਾ ਲੈਣੇ ਪੁੱਤ, ਮੈਨੂੰ ਭੁੱਖ ਮਰ ਜਾਂਦੀ ਹੈ।
ਕਿਆ?
ਮੈਂ ਪਹਿਲਾਂ ਫਿਰ ਆਪਦੇ ਜਵਾਕਾਂ ਨੂੰ ਖਵਾਉਣੀ ਆ, ਪੋਤਿਆਂ ਨੂੰ।
ਅੰਦਰ ਗੱਲ ਕਰ ਕੇ। ਹਾਂ ਓਏ, ਤੂੰ ਕਿਵੇਂ ਬੈਠੇ ਹੈ? ਹੈਂ? ਦਾਦਾ ਜੀ ਤਾਂ ਟੀਵੀ 'ਚ ਵੀ ਨਹੀਂ ਉਤਰਦੇ। ਹਾਂ, ਦਾਦਾ ਜੀ ਤਾਂ ਟੀਵੀ 'ਚ ਵੀ ਨਹੀਂ ਉਤਰਦੇ ਹੈ।
ਉਹ ਕਾਹਦੀ ਮੂਵੀ ਬਣਾਈ ਜਾਣਾ ਤੂੰ?
ਹਾਂ,
ਓ ਬਈ ਗਾਇਸ, ਮੈਂ ਅੱਜ ਸ਼ਾਪਿੰਗ ਕਰਕੇ ਆਈ ਸੀ ਕੱਪੜਿਆਂ ਦੀ ਫੋਗ ਵਾਲਿਆਂ ਤੋਂ ਤੇ ਮੰਮੀ ਲਈ ਸ਼ਾਪਿੰਗ ਕਰਕੇ ਆਈ ਹਾਂ ਸੀਵੀਆ ਤੇ ਸੇਠੀ ਸ਼ੂਜ਼ ਤੋਂ। ਆਹ ਦੇਖ ਲਓ, ਇਹ ਜੁਝਾਰ ਨਾਲ ਖੇਡੀ ਜਾਂਦੇ ਨੇ। ਆਹ ਚੀਜ਼ ਜੁਝਾਰ ਬਹੁਤ ਖੁਸ਼ ਹੁੰਦਾ।
ਮੈਂ ਖੜ ਜਾ, ਖੜ ਜਾ, ਮੇਰੀ ਬਾਤ ਸੁਣਾ।
ਹਾਂ,
ਵਿਛੜੀ ਸੀ ਲੁਧਿਆਣੇ ਮਿਲੀ ਟੋਰਾਂਟੋ ਆ ਕੇ ਨੀ,
ਵਾਹ
ਠੀਕ ਹੈ, ਵਾਹ ਵਾਹ।
ਵਿਛੜੀ ਸੀ ਲੁਧਿਆਣੇ ਮਿਲੀ ਟੋਰਾਂਟੋ ਆ ਕੇ ਨੀ।
ਕੇ ਨੀ ਕਿੱਥੇ ਹੈ ਭਾਈ?
ਜੁਝਾਰ ਪੁੱਤ ਕਿੱਥੇ ਆ?
ਉਰੇ ਆ ਮੰਮਾ।
ਜੁਝਾਰ ਪੁੱਤ ਕਿੱਥੇ ਆ?
ਲੈ ਮੰਮੀ, ਬਦਲਾ ਪੂਰਾ ਕਰ ਲਿਆ ਮੈਂ ਆਪਦਾ ਤੇਰੇ ਨਾਲ, ਬਦਲਾ ਪੂਰਾ ਕਰ ਲਿਆ ਮੈਂ ਆਪਦਾ। ਮੋਟੂ, ਤੇਰੀ ਸੱਸ ਨੂੰ ਲੈ ਬਈ ਸ਼ਾਪ ਤੋਂ, ਸੀਵੀ ਐਂਡ ਸੇਠੀ ਸ਼ੂਜ਼ ਤੋਂ ਤੇਰੀ ਸੱਸ ਨੂੰ ਮੈਂ ਉਹ ਲਿਆ ਤਾ।
ਕਿਹੜਾ ਬਦਲਾ?
ਲੈ ਮਹੂਰਤ ਕਰੂਗੀ ਮੋਟੂ।
ਤੇਰੀ ਕੀ ਹੈ?
ਮੇਰੀ ਵੀ ਸੱਸ ਹੀ ਆ ਭਾਈ, ਮੇਰੀ ਵੀ ਸੱਸ ਹੀ ਆ, ਤੂੰ ਮੇਰੀ ਵੀ ਸੱਸ ਹੀ ਆ। ਨਹੀਂ ਸੱਸ ਮਾਂ ਨਹੀਂ ਤੂੰ ਸਾਡੀ ਸੱਸ ਤੇ ਮਾਂ।
ਵਾਓ, ਨਹੀਂ ਬਹੁਤ ਸੋਹਣਾ ਮੰਮੀ, ਸੀਰੀਅਸਲੀ ਆ ਨਾ, ਕਿੰਨਾ ਸੋਹਣਾ ਕਲਰ ਆ।
ਪਾ ਕੇ ਦੇਖ ਮੰਮੀ, ਦੋ ਲਿਆਈਆਂ, ਪਾ ਕੇ ਦੇਖ।
ਉਹ ਨਾ ਪੁੱਤ, ਪਾਪੇ ਨਹੀਂ ਸਿੱਟਣੇ।
ਲੈ ਪਾ ਕੇ ਦੇਖ ਮੰਮੀ, ਪਾ ਕੇ ਦਿਖਾ ਕੇ ਨਾ ਫਿਰ ਮੈਂ ਤੇ ਮੋਟੂ ਰਿਵਿਊ ਦਵਾਂਗੇ, ਹਨਾ ਮੋਟੂ?
ਨਹੀਂ, ਮੈਂ- ਮੈਨੂੰ ਤਾਂ ਉਹੀ ਚੀਜ਼ ਹੀ ਬਹੁਤ ਸੋਹਣੀ ਲੱਗੀ ਕੁੰਦਾ ਜੀ ਪਰ ਬਹੁਤ ਵਧੀਆ ਆ ਤੇ ਮੈਨੂੰ ਤਾਂ ਆਹ ਚੀਜ਼ ਹੀ ਬਹੁਤ ਸੋਹਣੀ ਲੱਗੀ, ਕਿੰਨੀ ਸੋਹਣੀ ਆ, ਬਹੁਤ ਸੋਹਣੀ ਆ।
ਮੋਟੂ, ਕਿਵੇਂ ਵਧੀਆ ਲੱਗਿਆ ਤੁਹਾਨੂੰ? ਕਿਵੇਂ ਲੱਗਿਆ ਤੁਹਾਨੂੰ? ਹਨਾ, ਮੈਨੂੰ ਤਾਂ ਬੜੀ ਅੱਛੀ ਲੱਗੀ ਇਹ।
ਠੀਕ ਹੈ।
ਪਾ ਕੇ ਦਿਖਾਓ ਮੈਨੂੰ, ਤੁਰ ਕੇ ਦਿਖਾਓ ਫਿਰ ਪਾ ਕੇ। ਦਾਦੀ ਪੁੱਤ ਬੂਟ ਲੈ ਆਈ ਦਾਦੀ ਨਵੇਂ, ਹੋਰ ਵੀ ਲਈ ਇੱਕ,
ਇੱਥੋਂ ਇਹੋ ਜਿਹੀ ਪੈਂਦੇ ਆ।
ਹਾਂ, ਨਹੀਂ ਸੋਹਣੇ ਆ।
ਦੋਨੇ ਡਾਕਟਰ ਸੋਲ ਵਾਲੇ। ਇਹ ਨਵਾਂ ਆਰਟੀਕਲ ਆ ਮੋਟੂ, ਹੁਣੀ ਆਇਆ ਬਾਈ। ਲੈ ਮੰਮੀ, ਉੱਥੇ ਤੁਰ ਕੇ ਦਿਖਾਓ ਹੋਰ।
ਮੇਰੇ ਤਾਂ ਜਰਾਬ ਦੀ ਲੋੜ ਨਹੀਂ ਹੈ ਨਾ।
ਲੈ ਮੰਮੀ, ਬੰਦ ਕਰੀ ਪੁੱਤ ਮਾੜਾ ਜਾ, ਬੰਦ ਕਰ ਦੇ।
ਗੁੰਦਾ ਬੰਦ ਕਰੀ ਆਵਾਜ਼।
ਆ ਆ ਜਾ ਮੰਮੀ, ਇੱਧਰ ਨੂੰ ਆ ਜਾ,
ਚੱਕਿਓ ਮਾੜੀ ਮੂਰੀ ਚੱਕਿਓ। ਹਾਂ ਬਸ।
ਕਰ ਜਾ। ਆ ਲਓ ਬਈ, ਤੁਸੀਂ ਵੀ ਆਪਦੀਆਂ ਮੰਮੀਆਂ ਵਾਸਤੇ ਆਏ ਜੇ ਲੈਣੀ ਹੋਈ ਲੈ ਲੈ। ਦੋ ਕਲਰ ਆਏ ਚ, ਦੋ ਕਲਰ ਨੇ। ਮਾਂ, ਕਿਵੇਂ ਲੱਗੀ?
ਬਹੁਤ ਵਧੀਆ।
ਵਧੀਆ ਲੱਗੀ?
ਹਾਂ ਹਾਂ,
ਠੀਕ ਹੈ।
ਹਾਂ ਸੋਹਣੀ ਹੈ
ਦੇਖੋ
ਮੈਨੂੰ ਗੇਜੀ ਵੀਰਾ ਕਹਿੰਦਾ ਨਵੀਂ ਲੈ ਕੇ ਜਾ ਭੈਣੇ, ਕਹਿੰਦਾ ਇਹ ਵੱਧ ਸੋਹਣੀ ਆ, ਕਹਿੰਦਾ ਨਾਲੇ ਕਹਿੰਦਾ ਆਂਟੀ ਦੇ ਵੱਧ ਸੋਹਣੀ ਲੱਗੂ।
ਦੂਜੇ ਦੀ। ਹਾਂ, ਨਿਊ ਆਰਟੀਕਲ ਆ ਨਾ ਜਮਾਂ ਹੀ।
ਮੈਂ ਕਿਹਾ ਠੀਕ, ਡਨ।
ਠੀਕ ਹੈ।
ਹੁਣ ਦੂਸਰੀ ਖੋਲੋ ਜੀ।
ਹਾਂ ਕਿਆ ਇਹ ਤਾਂ ਮੰਮੀ ਮੈਂ ਵੀ ਪਾਇਆ
ਕਿਵੇਂ ਮੰਮੀ, ਵਧੀਆ ਲੱਗੀ?
ਬਹੁਤ ਵਧੀਆ।
ਕਰੂੰਗੀ ਦੋਨੇ। ਚੱਲ
ਹਾਂ, ਦੋਨੇ ਸੱਸ ਨੂੰਹਾਂ ਦਾ ਸਰ ਗਿਆ ਚੱਕ। ਐ ਸਾਡੇ ਘਰ 'ਚ ਤਿੰਨਾਂ ਦਾ ਹੀ ਸਰ ਜਾਂਦਾ, ਸਾਡਾ ਤਿੰਨਾਂ ਦਾ ਇੱਕੋ ਹੀ ਨਾਮ ਆ, ਤਿੰਨੇ ਸੱਸ ਨੂੰਹਾਂ ਦਾ।
ਬਹੁਤ ਸੋਹਣੀ ਮੰਮੀ ਆ ਵੀ ਬਹੁਤ ਸੋਹਣੀ ਆ।
ਆ ਸੋਹਣੀ ਲੱਗੀ ਵੀ। ਲੈ ਹੁਣ ਆ ਪਾ ਲੈ ਤੂੰ ਤਾਂ ਮੌਜ ਕਰ ਵੀ ਸਿਆਲ ਸਿਆਲ।
ਆ ਵੀ ਬਹੁਤ ਸੋਹਣਾ ਹੈ ਨਾ।
ਇਹ ਮੰਮੀ ਡਾਕਟਰ ਸੋਲ ਆ ਸਾਰੀ, ਲਾਈਟ weight ਦੇਖ ਕਿੰਨਾ ਲਾਈਟ weight ਆ ਵੀ, ਆ ਵੀ।
ਹਾਂ ਬਹੁਤ ਲਾਈਟ ਸ਼ੇਡ ਆ।
ਹਾਂ, ਦੋਨੇ ਲਾਈਟ weight ਆ। ਡਾਕਟਰ ਸੋਲ ਆ ਬਾਈ। ਗਾਈਜ਼, ਕਿਸੇ ਨੇ ਵੀ ਲੈਣਾ ਹੋਇਆ ਬਾਈ ਕਰ ਸਕਦੇ ਹੋ ਆਪਦੀਆਂ ਮੰਮੀਆਂ ਵਾਸਤੇ, ਆਪਦੀਆਂ ਸੱਸਾਂ ਵਾਸਤੇ।
ਉਹਦੀ ਹੀਲ ਵੀ ਸੋਹਣੀ ਆ।
ਹੈ, ਆ ਮੈਨੂੰ ਸੋਹਣੀ ਲੱਗਦੀ।
ਹਾਂ, ਮੰਮੀ ਨੂੰ ਇਹ ਵਾਲੀ ਇੱਕ ਮੈਂ ਦਵਾ ਕੇ ਲਿਆਈ ਸੀ ਮੰਮੀ ਨੂੰ ਇਹ ਜੀ।
ਆਹ ਸੋਹਣੀ ਲੱਗਦੀ ਕਹਿੰਦੀ ਮੰਮੀ, ਕਹਿੰਦੀ ਆਹ ਸੋਹਣੀ ਲੱਗਦੀ ਮੈਨੂੰ ਉਹ ਵਾਲੀ।
ਆ ਛੋਟਾ ਕਰ ਲਾ, ਨਾਪ ਛੋਟਾ।
ਹੈ ਨਾ ਮੰਮੀ, ਅਠੱਤੀ
ਛੋਟਾ
ਥੱਤੀ ਹੈ।
ਇਹ ਆ, ਅਠੱਤੀ ਇਹ ਆ।
ਉਹ ਤਾਂ ਫਿਰ ਊਂ ਫਰਕ ਹੋਊਗਾ।
ਉਹ ਫਰਕ ਮੂੰਹ ਨੂੰ ਵਗ ਗਿਆ। ਦੇਖ ਮੰਮੀ, ਇੱਕ ਮਿੰਟ ਇੱਧਰ ਕਰ
ਹਾਂ,
ਨਾ ਨਹੀਂ, ਛੋਟਾ ਪੈਂਦਾ ਨਹੀਂ ਪੁੱਤ, ਘੁੱਟਦਾ
ਮੰਮਾ।
ਪਾ ਕੇ ਦੇਖ ਮੰਮੀ ਮਾੜਾ ਜਿਹਾ ਮੂਹਰ ਨੂੰ ਖਿੱਚ ਕੇ ਇੱਕ ਵਾਰੀ ਪਾ ਕੇ ਦੇਖ, ਫਿਰ ਪਤਾ ਲੱਗੂ ਆਪਾਂ ਨੂੰ।
ਮੰਮੀ ਥੋੜਾ ਪਾ ਕੇ ਦੇਖ ਹੌਲੀ ਜਿਹੀ।
ਮੋਟੂ ਆ ਵੀ ਪਾ ਸਕਦਾ, ਆਪਾਂ ਹੀ ਪਾ ਸਕਦੇ ਹਾਂ ਇਹਨੂੰ ਉਹਦੇ ਨਾਲ, ਪਸ਼ਮੀਨੇ ਨਾਲ, ਹਨਾ ਮੋਟੂ?
ਹੂੰ
ਹਨਾ।
ਹਾਂ, ਕੀ ਬਾਤ ਹੈ ਮੰਮੀ, ਕੀ ਬਾਤ ਹੈ, ਬਹੁਤ ਅੱਛੀ, ਬੜਾ ਸੋਹਣਾ ਲੱਗ ਰਿਹਾ, ਘੈਂਟ।
ਉਹ ਠੀਕ ਲੱਗਦਾ ਹਨਾ। ਫਿਰ ਅੱਗੇ ਆਹ ਘੁੱਟਿਆ ਜਾਂਦਾ ਪੁੱਤ।
ਸੋਹਣਾ ਤਾਂ ਹੈਗਾ। ਹਾਂ ਆਰਟੀਕਲ ਤਾਂ ਸੋਹਣਾ।
ਕਿਵੇਂ ਲੱਗਿਆ ਮੰਮੀ? ਪੈਰ ਘੁੱਟਦਾ ਤਾਂ ਨਹੀਂ ਹੈ? ਦੱਸ, ਠੀਕ ਹੈ ਜਮਾ? ਤੁਰਨ ਚ ਠੀਕ ਹੈ?
ਹਾਂ, ਇੱਥੋਂ ਖਬਰ ਖੋਲ
ਇਹ ਤੁਰਨ ਚ ਠੀਕ ਹੈ ਮਾਂ, ਇਹ ਦੱਸ।
ਬਹੁਤ ਵਧੀਆ ਹੈ, ਬੜਾ ਸੋਹਣਾ।
ਹਾਂ ਖੜ ਜਾ, ਤੁਰ ਕੇ ਦੇਖ ਮੰਮੀ ਪਹਿਲਾਂ।
ਲਓ ਵੀ, ਮੰਮੀ ਨੂੰ ਤਾਂ ਦੋਨੇ ਜੁੱਤੀਆਂ ਵਧੀਆ ਲੱਗ ਗਈਆਂ ਪੂਰੀਆਂ। ਦੇਖਾਂ ਮਾਂ,
ਇੱਕ ਰੱਖ ਲਊ ਪੁੱਤ, ਦੋਨੇ ਦੋਨੇ ਕੀ ਕਰਨੀ?
ਲੈ ਰੱਖ ਲਾ, ਦੋਨੇ ਪਸੰਦ ਨੇ।
ਆਈ ਦੋਨੇ ਰੱਖਣੀ, ਮੈਂ ਕਿਹੜਾ ਕਿਤੇ ਰੋਜ਼ ਜਾਣਾ।
ਦੇਖ ਲਾ ਮਾਂ, ਜੇ ਪਸੰਦ ਆ ਤੈਨੂੰ ਰੱਖ ਲੈ, ਆਪਾਂ ਦੁਕਾਨਦਾਰਾਂ ਨੂੰ ਪੈਸੇ ਦੇ ਦਾਂਗੇ, ਕਿੱਡੀ ਗੱਲ ਹੈ ਕਿ ਨਹੀਂ ਬਾਈ ਮੋਟੂ?
ਨਾ ਨਾ ਨਾ। ਨਹੀਂ ਨਹੀਂ,
ਹੈ ਨਾ, ਫਿਰ ਮੰਮੀ ਨੂੰ ਉਹ ਜ਼ਿਆਦਾ ਪਸੰਦ ਆ, ਉਹ ਰੱਖ ਲੈਂਦੇ ਫਿਰ ਆਹ ਵਾਲੀ।
ਕਿਹੜੀ ਪਸੰਦ ਆ ਜ਼ਿਆਦਾ? ਫੇਰ ਰੱਖ ਲੈ।
ਫਿਰ ਦੋਨੇ ਕੀ ਕਰਨੀਆਂ ਨੇ ਸ਼ਰਨ?
ਹਮ।
ਫਿਰ ਦੋ ਮੈਂ ਨਹੀਂ ਪੁੱਤ ਪੈਸੇ ਦੋਨਾਂ ਦੇ।
ਪਾਉਣਾ ਤਾਂ ਹੈ ਨਹੀਂ ਹਨਾ ਮੰਮੀ ਨੇ, ਗੱਲ ਇਹੀ ਆ, ਮੰਮੀ ਨੇ ਬਸ ਇੱਕ ਦਿਨ ਜਾਣਾ ਹੁੰਦਾ ਕਿਤੇ, ਇਹ ਗੱਲ ਵੀ ਹੈ, ਇਹ ਗੱਲ ਵੀ ਹੈਗੀ ਹੈ ਨਾ ਮੋਟੂ।
ਮੈਂ ਜਾਣਾ ਤਾਂ ਇੱਕ ਦਿਨ ਹੁੰਦਾ ਗਾ ਕਿਤੇ, ਘਰੇ ਆਂਗੀ। ਆ ਆ ਤੋੜ ਦਿਆਂ ਹੁਣ ਇਹਦਾ, ਤੋੜ ਦਿਆਂ, ਤੋੜ ਦਿਆਂ।
ਹਾਂ, ਜੇ ਪੀੜਾ ਨਹੀਂ ਹੈਗਾ ਤਾਂ
ਜੇ ਭੀੜਾ ਲੱਗਦਾ ਫਿਰ ਇੱਕ ਨੰਬਰ ਵੱਡਾ ਮੰਗਾ ਲਿਓ ਮੰਮੀ।
ਪਰ ਉਨਤਾਲੀ ਵਾਲਾ ਵੱਡਾ ਹੋ ਜੂ ਮੋਟੂ, ਇਹ ਮਾੜਾ ਜਿਹਾ ਖੁੱਲੂਗਾ, ਮੰਨ ਚਾਹੇ ਨਾ ਮੰਨ, ਖੁੱਲੂਗਾ ਤਾਂ ਸਹੀ, ਹਲਕਾ ਫੁਲਕਾ ਤਾਂ ਖੁੱਲੂਗਾ ਬਈ।
ਹਾਂ, ਖੁੱਲੂਗਾ ਤਾਂ ਸਹੀ, ਖੁੱਲੂਗਾ ਤਾਂ ਸਹੀ।
ਨਹੀਂ ਠੀਕ
ਹੈ
ਪੈ ਕੇ ਲਓ, ਮੈਂ ਮੈਨੂੰ ਫੜਾਓ ਪਹਿਲਾਂ, ਮੈਂ ਦੇਖਾਂ,
ਹੈ, ਠੀਕ ਹੈ।
ਆ ਦੇਖੋ ਜੁਝਾਰ ਤੇ ਮੇਰੀ ਫੋਟੋ।
ਹਾਂ, ਆਹ ਦੇਖੋ ਭਾਈ ਜੁਝਾਰ ਤੇ ਦੀ ਫੋਟੋ ਟਿੱਡੀਆਂ ਆਈਆਂ ਦੀ ਸਾਡਿਆਂ ਦੀ।
ਮੈਨੂੰ ਦਿਖਾਓ ਫਿਰ।
ਜੁਝਾਰ ਨੂੰ ਮੈਂ ਦਿਖਾਤਾ, ਦੇਖੋ ਜਰਾ।
ਤੇ ਤੁਹਾਨੂੰ ਵੱਧ
ਮੰਮੀ ਨੂੰ ਬਲੈਕ
ਬਲੈਕ ਵਾਲਾ।
ਫਿਰ ਤੁਸੀਂ ਬਲੈਕ ਵਾਲਾ ਰੱਖ ਲਓ।
ਨਾ, ਸੰਨੀ ਨੂੰ ਕਿਹੜੀ ਦੇ। ਹਾਂ,
ਨਹੀਂ, ਬਲੈਕ ਵਾਲਾ ਸਹੀ ਹੈ ਫਿਰ, ਜਮਾ ਸਹੀ ਹੈ, ਬਲੈਕ ਵਾਲਾ ਜਮਾ ਸਹੀ ਹੈ।
ਨਾਲੇ ਹਰ ਇੱਕ ਸੂਟ ਨਾਲ ਪਾ ਜਾ ਕਰੋ।
ਡਨ। ਨਾਲੇ ਮੰਮੀ ਤੈਨੂੰ ਹੀਲ ਪਾ ਕੇ ਖੁਸ਼ ਵੀ ਆ, ਤੈਨੂੰ ਉਵੇਂ ਦੀ ਹੀਲ ਚੌੜੀ ਜੀ, ਮੂਹਰੋਂ ਵੀ ਚੌੜੀ ਹੋਵੇ, ਉਹ ਵਧੀਆ ਲੱਗਦੀ ਆ।
ਹਾਂ,
ਇਹ ਇਹਦਾ ਜਿਹੜਾ ਪੰਜਾ ਜਿਹਾ ਛੋਟਾ ਹੋਵੇ, ਮੈਨੂੰ ਵਧੀਆ ਲੱਗਦੀ ਹੈ ਨਾ।
ਹਾਂ, ਬਸ ਉਹ ਚੀਜ਼ ਆ ਮੰਮੀ, ਸਮਝ ਗਿਆ? ਠੀਕ ਆ ਮਾਂ, ਖੁਸ਼, ਹੈਪੀ?
ਉਹਦੇ ਵਧੀਆ ਵੱਟੀ ਜਾਂਦਾ।
ਆਪਦੇ ਬੱਚਿਆਂ ਨੂੰ ਧੰਨਵਾਦ ਕਰ ਦੋ ਜਿਨ੍ਹਾਂ ਨੇ ਤੈਨੂੰ ਗਿਫਟ ਕੀਤਾ। ਰਿੱਕੀ ਨੇ। ਓਏ ਗਲ ਘੁੱਟੀ ਖੜਾ ਦੇਖੀ, ਤੇਰਾ ਬਾਲਾ ਖਰਾਬ ਆ। ਲਾ- ਲਓ ਵੀ ਮੋਟੂ, ਮੋਟੂ ਮੈਂ ਕਰਕੇ ਆਈ ਹੂੰ ਸ਼ਾਪਿੰਗ, ਚੱਕਵੇਂ ਚੱਕਵੇਂ ਕਲਰ
ਉਹ ਗੁਲਾਬੀ
ਗੁਲਾਬੀ। ਹੁਣ ਤੇਰੀ ਭੈਣ ਗੁਲਾਬੀ ਪਾਊਗੀ, ਤੂੰ ਚੈੱਕ ਕਰ।
ਸਾਈਜ਼ ਵੱਡਾ ਹੁੰਦਾ ਹੋਊਗਾ ਕਿ ਨਹੀਂ? ਤੇ
ਮੋਟੂ, ਮਾੜਾ ਜਿਹਾ ਸਾਈਜ਼ ਟਰਾਈ ਕਰਕੇ ਦਿਖਾਈ ਮੈਨੂੰ, ਫਿਰ ਮੈਂ ਇੱਕ ਇਦਾਂ ਦੀ ਹੁੱਡੀ ਲਿਆਉਣੀ ਹੈ ਤੇਰੇ ਵਾਸਤੇ, ਦੋਨੇ ਭੈਣਾਂ ਇੱਕ ਦਿਨ ਪਾ ਕੇ ਜਾਵਾਂਗੀਆਂ ਜੋਗਰ ਨਾਲ।
ਓਕੇ, ਗੁਲਾਬੀ ਠੀਕ ਹੈ।
ਕਲਰ ਦੇਖ ਚੱਕਵੇਂ ਆ ਲੋਰ ਹੈਗਾ। ਫਿਰ ਮੈਂ ਇਹੋ ਜਿਹਾ ਤੇਰਾ ਸਾਈਜ਼ ਵੀ ਲਿਆਉਂਗਾ, ਉਹਨਾਂ ਕੋਲ ਹੈਗਾ ਸੀ। ਤੁਹਾਨੂੰ ਇਹੋ ਜਿਹੇ ਜੋਗਰ ਪਸੰਦ ਆ ਨਾ, ਪਰ ਮੈਨੂੰ ਉਹ ਹੁੱਡੀ ਟਰਾਈ ਕਰਕੇ ਦੇਖ, ਹੁਣੀ ਪਾ ਕੇ ਦਿਖਾ।
ਓਕੇ, ਹਾਂ ਬੋਲ।
ਲਓ ਬਈ, ਮੋਟੂ ਦੇ ਸਾਈਜ਼ ਜਮਾ ਪਰਫੈਕਟ ਆ ਗਿਆ। ਆਹੀ ਸਾਈਜ਼ 'ਚ ਮੈਂ ਮੋਟੂ ਵਾਸਤੇ ਲੈ ਕੇ ਆਉਂਗਾ ਕੱਲ ਨੂੰ ਹੁੱਡੀ ਤੇ ਇੱਕ ਜੋਗਰ ਇਦਾਂ ਦਾ। ਆ ਜੋਗਰ ਕਿਵੇਂ ਲੱਗਿਆ? ਫਿਰ ਆਪਾਂ ਦੋਨੇ ਭੈਣਾਂ ਕਾਲੇ ਜੋਗਰ ਤੇ ਤੁਸੀਂ ਚਾਹੇ ਬਲੈਕ ਹੁੱਡੀ ਪਾ ਲਿਓ ਇਹਦੇ ਨਾਲ, ਠੀਕ ਹੈ, ਜਾਂ ਸੀ ਗ੍ਰੀਨ ਹੁੱਡੀ ਲਿਆਉਂਗਾ।
ਘੈਂਟ। ਹੂੰ, ਕਿਹੜੀ ਕਿਹੜੀ? ਹਾਂ, ਸੀ ਗ੍ਰੀਨ ਵੀ ਠੀਕ ਆ।
ਬਲੈਕ ਵੀ ਹੈਗਾ, ਉਹਦੇ ਵਿੱਚ ਅਲੱਗ-ਅਲੱਗ ਜਿਹੇ ਉਹ ਆ ਬਣੇ ਹੋਏ।
ਤੇ ਬਲੈਕ ਜੋਗਰ ਚੱਲ ਜੂਗਾ?
ਹਾਂ, ਬੜਾ ਸੋਹਣਾ ਲੱਗੂ, ਪਰ ਜਿਹੜਾ ਮੈਨੂੰ ਰੰਗ ਸੋਹਣਾ ਲੱਗਿਆ ਯਾਰ ਮੈਂ ਲਿਆਉ।
ਬਸ ਠੀਕ ਹੈ। ਹਾਂ, ਜੋਗਰ ਸੋਹਣਾ।
ਰਸਟ ਕਲਰ ਵੀ ਸੀਗਾ।
ਬਸ ਰਸਟ ਮੈਂ ਮੱਚ ਚੁੱਕੀ ਆਂ, ਅੱਗ ਚੱਕ ਲੱਗ ਚੁੱਕੀ।
ਇਹਦੇ ਵਿੱਚ ਕਿਹੜਾ ਸਾਈਜ਼ ਲਿਆਵਾਂ?
ਹਾਂ, ਮੈਂ ਹੀ ਦੇਖ ਰਹੀ ਸੀ ਸਾਈਜ਼ ਕੀ ਹੈ।
ਇਹਦੇ ਵਿੱਚ ਇਹਦੇ ਵਿੱਚ ਮੈਂ ਲੋ ਬਈ ਗਾਇਸ, ਇਹ ਲਈ ਸੀਗੇ ਮੈਂ ਫੋਗ ਵਾਲਿਆਂ ਤੋਂ ਕੱਪੜੇ, ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਹੁੱਡੀ ਮੈਂ ਦੀਦੀ ਵੀ ਟਰਾਈ ਕਰਾਤੀ ਸੀ। ਇੱਕ ਮੈਂ ਲੈਤਾ ਸੀ ਟਰਾਊਜ਼ਰ, ਠੀਕ ਆ, ਤੇ ਇੱਕ ਮੇਰਾ ਹੋ ਗਿਆ ਆਹ ਵਾਲਾ ਗ੍ਰੀਨ। ਤੇ ਤੁਸੀਂ ਇਹਨਾਂ ਤੋਂ ਬਾਈ ਕਰਨਾ ਹੋਇਆ ਕਰ ਸਕਦੇ ਹੋ। ਜਿਹੜੇ ਮੇਰੇ ਖੁੱਲੇ ਜਿਹੇ ਟਰਾਊਜ਼ਰ ਪਾਏ ਹੁੰਦੇ ਆ, ਹੌਲੀ ਕਰੀ ਪੁੱਤ, ਜਿਹੜੇ ਮੇਰੇ ਖੁੱਲੇ ਜਿਹੇ ਟਰਾਊਜ਼ਰ ਪਾਏ ਹੁੰਦੇ ਆ ਨਾ, ਉਹ ਵੀ ਮੈਂ ਫੋਗ ਵਾਲਿਆਂ ਤੋਂ ਹੀ ਇਹ ਬਾਈ ਕੀਤੇ ਸੀਗੇ। ਤੁਸੀਂ ਉਹਨਾਂ ਤੋਂ ਬਾਈ ਕਰ ਸਕਦੇ ਹੋ, ਠੀਕ ਹੈ। ਸੋਹਣੇ ਸੋਹਣੇ ਕੱਪੜੇ, ਬਹੁਤ ਅੱਛੇ ਕੱਪੜੇ ਮਿਲਦੇ ਆ, ਕੁਆਲਿਟੀ ਵੀ ਉਹਨਾਂ ਕੋਲ ਬੈਸਟ ਹੁੰਦੀ ਆ। ਸੋ ਗਾਇਸ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਜੁੜੇ ਰਹੋ ਮੇਰੇ YouTube channel ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਨਵੇਂ ਹੋ ਤੁਸੀਂ ਮੇਰੇ ਚੈਨਲ ਤੇ, ਠੀਕ ਹੈ, ਤੇ ਉਹ ਤੁਸੀਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਬਾਏ ਬਾਏ ਗਾਇਸ, ਮਿਲਦੇ ਆ ਕੱਲ੍ਹ ਨੂੰ ਨੈਕਸਟ ਬਲੌਗ 'ਚ। Bye bye.